ਬਿਲਕੁਲ, ਇੱਕ ਵਾਰ ਫਿਰ ਮੈਂ ਆਪਣੇ ਪਿਆਰੇ ਲੋਕਾਂ 'ਚ ਆਇਆ। ਸੋ ਮੇਰੀ ਵਿਧਾਨ ਸਭਾ ਦਾ ਅ, ਵੱਡਾ ਪਿੰਡ ਰਤਨਗੜ੍ਹ, ਜਿੱਥੇ ਮੈਂ ਇਸ ਵੇਲੇ ਖੜਾ, ਅੱਜ ਇੱਥੇ ਅੱਠ ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜੀ ਆਂਗਣਵਾੜੀ ਸੈਂਟਰ ਆ, ਉਹਦਾ ਅ, ਲ- ਸਮਰਪਿਤ ਕੀਤਾ ਪਿੰਡ ਵਾਸੀਆਂ ਨੂੰ। ਤੁਸੀਂ ਦੇਖ ਰਹੇ ਹੋ, ਔਰ ਲਗਾਤਾਰ ਮੇਰੇ ਹਲਕੇ ਦੇ ਅੰਦਰ ਜਿਹੜੇ ਵਿਕਾਸ ਦੇ ਕੰਮ ਨੇ, ਉਹ ਬੜੇ ਗਰਾਸ ਰੂਟ ਤੇ ਅ, ਚੱਲ ਰਹੇ ਆ, ਮਜ਼ਬੂਤ ਕੰਮ ਚੱਲ ਰਹੇ ਆ ਔਰ ਉਹ ਕੰਮ ਚੱਲ ਰਿਹਾ ਜਿਹਦੀ ਉਪੇਕਸ਼ਾ ਲੋਕਾਂ ਨੇ ਕਰਨੀ ਛੱਡ ਦਿੱਤੀ ਸੀਗੀ, ਭਾਵੇਂ ਉਹ ਰੋਡ ਹੋਣ, ਭਾਵੇਂ ਅ, ਪਿੰਡਾਂ ਦੇ ਅੰਦਰ ਟਰਾਂਸਫਾਰਮਰ ਦਾ ਸਵਾਲ ਹੋਵੇ। ਸੋ ਇਸ ਪਿੰਡ ਦੇ ਅੰਦਰ ਅੱਜ ਅੱਠ ਲੱਖ ਰੁਪਏ ਦੀ ਲਾਗਤ ਨਾਲ ਇੱਕ ਸ਼ਾਨਦਾਰ ਆਂਗਣਵਾੜੀ ਅ, ਬਿਲਡਿੰਗ ਜਿਹੜੀ ਆ, ਉਹਨੂੰ ਅ, ਸਮਰਪਿਤ ਕੀਤਾ। ਸੋ ਦਸ ਲੱਖ ਰੁਪਈਆ ਹੋਰ ਮੈਂ ਇਸ ਪਿੰਡ ਨੂੰ ਜਿਹੜਾ ਇਸ ਜਿਹੜੀ ਸਾਹਮਣੇ ਜਗ੍ਹਾ ਆ, ਇੱਥੇ ਇੰਟਰਲੋਕ ਟਾਈਲ ਲਈ ਔਰ ਚਾਰ ਦੀਵਾਰੀ ਦੇ ਲਈ ਤੇ ਓਪਨ ਜਿਮ ਲਈ ਅ, ਜਿਹੜਾ ਹੋਰ ਪਾ ਦਿੱਤਾ। ਸੋ ਕਿਸੇ ਵੀ ਤਰ੍ਹਾਂ ਦੀ ਕੋਈ ਪੈਸੇ ਦੀ ਘਾਟ ਨਹੀਂ। ਲਗਾਤਾਰ ਅ, ਪਿੰਡਾਂ ਦੇ ਅੰਦਰ ਜਿਹੜੇ ਅ, ਵਿਸਰ ਚੁੱਕੇ ਸਵਾਲ ਸਨ, ਜਿਹਦੀ ਲੋਕਾਂ ਨੇ ਉਮੀਦਾਂ ਛੱਡ ਦਿੱਤੀਆਂ ਸਨ, ਉਹ ਸਵਾਲ ਅਸੀਂ ਹੱਲ ਕਰ ਰਹੇ ਹਾਂ। ਸੋ ਮੈਨੂੰ ਖੁਸ਼ੀ ਆ ਕਿ ਅੱਜ ਰਤਨਗੜ੍ਹ ਪਿੰਡ ਵਾਸੀਆਂ ਨੂੰ ਇੱਕ ਵੱਡਾ ਤੋਹਫਾ ਮਿਲਿਆ। ਆਉਣ ਵਾਲੇ ਦਿਨਾਂ 'ਚ ਹੋਰ ਵੀ ਇਸ ਇਲਾਕੇ ਦੇ ਅੰਦਰ ਜਿਹੜੇ ਪ੍ਰੋਜੈਕਟ ਰਨਿੰਗ 'ਚ ਨੇ, ਉਹ ਲੋਕਾਂ ਨੂੰ ਕੰਪਲੀਟ ਕਰਕੇ ਸਪੁਰਦ ਕੀਤੇ ਜਾਣਗੇ, ਚਾਹੇ ਉਹ ਰੋਡ ਹੋਣ, ਚਾਹੇ ਆਂਗਣਵਾੜੀ ਸੈਂਟਰ ਹੋਣ, ਚਾਹੇ ਪਿੰਡਾਂ ਦੀਆਂ ਜੰਝ ਘਰਾਂ ਹੋਣ। ਸੋ ਮਲਟੀ ਕਿਸਮ ਦੇ ਜਿਹੜੇ ਡਿਵੈਲਪਮੈਂਟ ਦੇ ਕੰਮ ਨੇ, ਉਹ ਹਲਕੇ ਭੋਏ ਦੇ ਵਿੱਚ ਪੂਰੇ ਜੋਰਾਂ ਸ਼ੋਰਾਂ ਦੇ ਨਾਲ ਚੱਲ ਰਹੇ ਆ।